I think ਤੁਹਾਡੇ ਕਪਤਾਨ ਨੇ ਤੁਹਾਡਾ ਨਾਮ ਪਹਿਲਾਂ ਲਿਆ ਸੀਗਾ। ਕਿੱਥੇ ਨੇ ਪੱਖੋਕੇ ਟੀਮ ਦੇ ਕਪਤਾਨ? ਤੁਸੀਂ ਇਹਨਾਂ ਦਾ ਹੀ ਨਾਮ ਲਿਆ ਸੀ ਨਾ? ਮੈਨੂੰ ਲੱਗਦਾ ਤੁਸੀਂ ਬਾਬਾ ਹੋ ਕੋਈ, ਤੁਹਾਨੂੰ ਬਾਬਾ ਦੀ ਉਪਾਧੀ ਦੇਣੀ ਚਾਹੀਦੀ। ਇੱਕ ਵਾਰ ਜ਼ੋਰਦਾਰ ਤਾਲੀਆਂ। ਇਹਨਾਂ ਨੇ ਜਦੋਂ ਇਹਨਾਂ ਦੀ ਇੰਟਰਵਿਊ ਲਈ ਸੀ, ਇਹਨਾਂ ਨੇ ਕਿਹਾ ਸੀਗਾ ਕਿ ਜਸ਼ਨ ਪੱਖੋਕੇ ਬੈਸਟ ਪਲੇਅਰ ਰਹਿਣ ਵਾਲਾ ਹੈ। ਸੋ ਤੁਸੀਂ ਬੈਸਟ ਬੋਲਰ ਨਿਕਲੇ ਹੋ। ਬਿਗ ਕੰਗ੍ਰੈਚੁਲੇਸ਼ਨ। ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਾ।
ਬਹੁਤ ਵਧੀਆ ਲੱਗ ਰਿਹਾ। ਕਿੰਨੇ ਕਿਸ ਤੋਂ ਪਹਿਲਾਂ ਟੂਰਨਾਮੈਂਟ ਖੇਡੇ?
ਬਹੁਤ ਖੇਡੇ।
ਕਿੰਨੀ ਵਾਰੀ ਬੈਸਟ?
ਦੋ ਹਜ਼ਾਰ ਤੇਰਾਂ ਦਾ ਖੇਡਣ ਡਿਆ।
ਕਿੰਨੀ ਵਾਰੀ ਬੈਸਟ ਰਹੇ ਹੋ?
ਦੋ ਤਿੰਨ ਵਾਰੀ।
ਦੋ ਤਿੰਨ ਵਾਰੀ, ਠੀਕ ਆ। ਤੇ ਅੱਜ ਫਿਰ ਐਲਈਡੀ ਲੈ ਕੇ ਜਾਓਗੇ?
ਹਾਂਜੀ।
ਕਿਹਨੂੰ ਦੇਖੋਗੇ ਐਲਈਡੀ ਤੇ?
ਸਾਰਿਆਂ।
ਫੇਵਰਿਟ ਹੀਰੋਇਨ ਕਿਹੜੀ ਹੈ?
ਹਾਂਜੀ।
ਫੇਵਰਿਟ ਹੀਰੋਇਨ ਕਿਹੜੀ ਹੈ?
ਮੈਂ ਮੈਂ
ਇਹ ਜਿਹੜੇ ਮੁੰਡੇ ਆ ਨਾ, ਬਹੁਤ ਚਲਾਕ ਹੁੰਦੇ ਆ, ਦੱਸ ਦਿੰਦੇ ਆ। ਚਲੋ ਕੋਈ ਗੱਲ ਨਹੀਂ, ਆਪਾਂ ਨਹੀਂ ਪੁੱਛਦੇ, ਠੀਕ ਹੈ। ਚਲੋ ਬਹੁਤ ਬਹੁਤ ਮੁਬਾਰਕਾਂ ਹੋਣ, ਤੁਹਾਡੇ ਮੰਮੀ ਡੈਡੀ ਖੁਸ਼ ਹੋਣ, ਇਦਾਂ ਹੀ ਤੁਹਾਨੂੰ ਤਰੱਕੀਆਂ ਦੇਣ। ਜ਼ੋਰਦਾਰ ਤਾਲੀਆਂ ਜਸ਼ਨ ਪੱਖੋਕੇ ਦੇ ਲਈ। ਲੈ ਆਓ ਜੀ ਐਲਈਡੀ। ਬਹੁਤ ਵਧੀਆ, ਬਹੁਤ ਹੀ ਸੁਨਹਿਰਾ ਇਹ ਮੌਕਾ। ਖੋਜਕੀਪੁਰ ਦਾ ਇਹ ਬਹੁਤ ਹੀ ਪਿਆਰਾ ਜਿਹਾ ਪਿੰਡ, ਬਹੁਤ ਹੀ ਪਿਆਰੀ ਜਿਹੀ ਸ਼ਾਮ, ਜਿੱਥੇ ਕਿ ਜਸ਼ਨ ਪੱਖੋਕੇ ਦਾ as a best bowler L E D ਦੇ ਨਾਲ ਮਾਨ ਸਨਮਾਨ ਕੀਤਾ ਜਾ ਰਿਹਾ। Best batsman is Mohit Pathankot. I request Mohit Pathankot, please come here. ਇੱਕ ਵਾਰ ਜ਼ੋਰਦਾਰ ਤਾਲੀਆਂ ਜਸ਼ਨ ਪੱਖੋਕੇ ਦੇ ਲਈ। Thank you so much. Mohit Pathankot. Okay, ਜ਼ੋਰਦਾਰ ਤਾਲੀਆਂ ਮੋਹਿਤ ਪਠਾਨਕੋਟ ਦੇ ਲਈ। ਓਕੇ ਮੋਹਿਤ ਜੀ, ਆਓ ਇੱਕ ਵਾਰੀ ਤੁਹਾਡੇ ਨਾਲ ਥੋੜੀ ਬਹੁਤ ਗੱਲਬਾਤ ਤਾਂ ਕਰੀਏ। ਬੈਸਟ ਬੈਟਸਮੈਨ ਰਹੇ ਹੋ। ਸਭ ਤੋਂ ਪਹਿਲਾਂ ਤਾਂ ਤੁਸੀਂ ਮੈਨੂੰ ਬੜੇ ਡਿਸਪਲਿਨ ਲੱਗੇ ਹੋ, ਮਤਲਬ seriously, like your physique expresses that you are so disciplined. ਤੁਸੀਂ ਰੀਅਲ ਲਾਈਫ ਦੇ ਵਿੱਚ ਵੀ ਇੰਨੇ ਡਿਸਪਲਿਨ ਹੋ ਕਿ ਜਸਟ ਸ਼ੋ ਕਰ ਰਹੇ ਹੋ?
ਨਹੀਂ ਨਹੀਂ ਹੈਗੇ ਆ ਜੀ।
ਹੈਗੇ ਆ ਜੀ। ਗੇਮ ਕਰਦੇ ਹੋ ਪ੍ਰੋਫੈਸ਼ਨਲ ਕ੍ਰਿਕਟ?
ਹਾਂਜੀ, ਪ੍ਰੋਫੈਸ਼ਨਲ ਖੇਡ।
ਕਿੰਨੇ ਸਮੇਂ ਤੋਂ?
ਮੈਨੂੰ ਹੋ ਗਏ ਅੱਠ ਦਸ ਸਾਲ ਹੋ ਗਏ।
ਦਸ ਸਾਲ ਹੋ ਗਏ। ਕਿੰਨੀ ਵਾਰ ਬੈਸਟ ਰਹੇ ਹੋ?
ਕਾਫੀ ਟਾਈਮ ਬੈਸਟ ਰਹੇ ਆ, ਇੱਕ ਮੋਟਰਸਾਈਕਲ ਵੀ ਜਿੱਤਿਆ, ਕਾਫੀ ਐਲ ਈ ਡੀ ਜਿੱਤੀਆਂ ਆ।
ਆ ਐਲਈਡੀ ਲੈ ਕੇ ਚੱਲੇ ਹੋ, ਸਭ ਤੋਂ ਜ਼ਿਆਦਾ ਖੁਸ਼ੀ ਕਿਹਨੂੰ ਹੋਏਗੀ?
ਘਰਦਿਆਂ ਨੂੰ।
ਘਰਦਿਆਂ ਨੂੰ। ਕਿਹਨੂੰ ਦੇਖੋਗੇ ਐਲਈਡੀ ਤੇ ਲਾ ਕੇ?
ਘਰ ਦੇ ਦੇਖਣਗੇ ਹੁਣ।
ਕਿਉਂ, ਤੁਸੀਂ ਨਹੀਂ ਦੇਖਦੇ?
ਆਪਾਂ ਨੂੰ ਟਾਈਮ ਹੀ ਨਹੀਂ ਲੱਗਦਾ, ਸਵੇਰੇ ਜਾਈਦਾ, ਸ਼ਾਮ ਨੂੰ ਘਰ ਜਾਈਦਾ।
ਗੇਮ ਕਰਦੇ ਹੋ ਪ੍ਰੋਫੈਸ਼ਨਲ?
ਹਾਂਜੀ ਹਾਂਜੀ, ਪ੍ਰੋਫੈਸ਼ਨਲ ਕਰੀਦਾ।
ਚਲੋ ਠੀਕ ਹੈ, ਰੱਬ ਤੁਹਾਨੂੰ ਬਹੁਤ ਸਾਰੀਆਂ ਚੜ੍ਹਦੀ ਕਲਾ ਬਖਸ਼ੇ। ਇੱਕ ਵਾਰ ਜ਼ੋਰਦਾਰ ਤਾਲੀਆਂ ਮੋਹਿਤ ਪਠਾਨਕੋਟ ਦੇ ਲਈ। ਲਓ ਜੀ, ਲਿਆਓ ਐਲਈਡੀ। ਬਹੁਤ ਹੀ ਪਿਆਰੀ ਜਿਹੀ ਸ਼ਾਮ ਖੋਜਕੀਪੁਰ ਨਿਵਾਸੀਆਂ ਦੇ ਨਾਮ। ਵੱਡੇ ਮਾਨ ਸਨਮਾਨ ਖੋਜਕੀਪੁਰ ਗਰਾਊਂਡ ਦੇ ਵਿੱਚ ਹੋ ਰਹੇ ਨੇ। Best batsman is Mohit Pathankot from the Pathankot.